ਆਦਾ ਥਾਣੇ ਤੋਂ ਆਏ ਆ ਥਾਣੇ ਤੋਂ ਥਾਣੇ ਤੋਂ ਆਏ ਆ ਕਿਆ ਨੂੰ ਮਰੀ ਜਾਂਦੀ ਇਟਾ ਰੋੜੇ ਤਾਂ ਗੱਡੀ ਦੇ ਖਿਲਾਫ ਦਰਖਾਸਤ ਆ ਮੁੰਡੇ ਮਨਪ੍ਰੀਤ ਨੂੰ ਬਾਹਰ ਕੱਢ ਦੇ ਮੈਂ ਥੱਲੇ ਆਦਾ ਚੁਪ ਫੇਰਾ ਮੇਰੇ ਮਾਰ ਛੱਡ ਗਈ ਤੇ ਸਿਰ ਤੇ ਪਾਰੀ ਤੇ ਕਾੜ ਦੇ ਬੇੜੀਆਂ ਬਣਾ ਮੇਰੇ ਪਿੱਛੇ ਮੁੰਡੇ ਨੂੰ ਮਨਪ੍ਰੀਤ ਨੂੰ ਬਾਹਰ ਕੱਢ ਦੇ ਦਰਖਾਸਤ ਉਹਦੇ ਖਿਲਾਫ ਤਾਂ ਮਿਲੀ ਜੰਦਾ ਖੋਲੋ ਜੰਦਾ ਕਿਉਂ ਲਾਇਆ ਤੁਸੀਂ ਜਿੰਦਾਬਾਦ ਸਟਾਡੀ ਫੌਨ ਲੱਗ ਗਿਆ ਸਟਾਡੀ ਥਾਣਾ ਗਾਸ਼ੇਂ ਕਾ ਡਿਊਟੀ ਅਫਸਰ ਸਿਗਾ ਤੇ ਸਾਨੂੰ ਲਕੀਰ ਲਾਲ ਨੇ ਇੱਕ ਲਿਖਤੀ ਦਰਖਾਸਤ ਥਾਣਾ ਕਾ ਦਿੱਤੀ ਹੈ ਉਹਨੇ ਦੱਸਿਆ ਹੈ ਕਿ ਅਸੀਂ ਸੈਲਾ ਚੌਂਕੀ ਤੋਂ ਇੱਕ ਪਰਵਾਨਾ ਨੋਟ ਕਰਾਉਣ ਲਈ ਮੇਰੇ ਨਾਲ ਗੁਰਮਿੰਦਰ ਸਿੰਘ ਪਾਟਿਆ ਅਸੀਂ ਦੋਵੇਂ ਜਗਾ ਗਏ ਸੀ ਕਿ ਜਿੱਥੇ ਉਹ ਪ੍ਰਮੁੱਖ ਜੀ ਪੰਜਾਬ ਨੂੰ ਨਾਲ ਲੈ ਕੇ ਮਨਪ੍ਰੀਤ ਸਿੰਘ ਪੁੱਤਰ ਜਿਹਾਰ ਸਿੰਘ ਵਾਸੀ ਜਨਾਲਪੁਰ ਦੇ ਘਰ ਅ ਗੇਟ ਉੱਥੇ ਉਹਨਾਂ ਦਾ ਘਰ ਦਾ ਮੇਨ ਗੇਟ ਬੰਦ ਸੀਗਾ ਤਾਂ ਇੱਕ ਛੋਟਾ ਗੇਟ ਜਿਹੜਾ ਉਹ ਖੁੱਲਾ ਸੀ ਉੱਥੋਂ ਇੰਟਰ ਹੋਤਾ ਉਹਨੀ ਆਵਾਜ਼ ਮਾਰੀ ਕਿ ਉਹਨਾਂ ਦੀ ਜਿਹੜੀ ਵਾਈਫ ਤੇ ਉਹਨਾਂ ਦੀ ਨੂੰਹ ਤੇ ਦੋਨੋਂ ਕੋਠੇ ਦੇ ਉੱਪਰ ਚੜ ਗਈਆਂ ਇਹਨਾਂ ਦੋਨਾਂ ਨੇ ਇਹਨਾਂ ਤੇ ਏਟਾਂ ਪਸਾਣੀਆਂ ਸ਼ੁਰੂ ਕਰਤੀਆਂ ਤੇ ਜਿਹੜਾ ਇਹ ਜੁਜਾਰ ਸਿੰਘ ਹੈ ਇਹਨਾਂ ਦੇ ਮਗਰ ਤਪਾਨ ਲੈ ਕੇ ਦੌੜਿਆ ਤੇ ਇਹ ਭੱਜ ਕੇ ਆਪਣੀ ਨੀ ਜਾਨ ਬਚਾਈ ਹੈ ਇੱਕ ਇਹਨਾਂ ਨੇ ਵੀਡੀਓ ਕਲੀਪ ਸਾਨੂੰ ਪੇਸ਼ ਕੀਤੀ ਹੈ ਕਿ ਅਸੀਂ ਉਹਦੇ ਆਧਾਰ ਤੇ ਇੱਕ ਮੁਕਦਮਾ 114/225 ਦਾਗੇ ਰਜਿਸਟਰ ਕਰ ਗਾ ਸੀਕਰ ਕੀਤਾ ਹੈ ਤੇ ਦੋਸ਼ੀਆਂ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਕੀ ਆ ਬਣਾਉ? ਆਦਾ ਥਾਣੇ ਤੋਂ ਆਏ ਆ ਥਾਣੇ ਤੋਂ। ਥਾਣੇ ਤੋਂ ਆਏ ਆ ਕਿਹਨੂੰ ਮਾਰੀ ਜਾਂਦੇ ਇਟਾ ਰੋੜੇ। ਤਾਂ ਗੱਡੀ ਦੇ ਖਿਲਾਫ ਦਰਖਾਸਤ ਆ ਮੁੰਡੇ ਮਨਪ੍ਰੀਤ ਨੂੰ ਬਾਹਰ ਕੱਢ ਦੇ। ਮੈਂ ਮੁੰਡੇ ਨੂੰ ਮਨਪ੍ਰੀਤ ਨੂੰ ਬਾਹਰ ਕੱਢਦੇ ਦਰਖਾਸਤ ਆ ਉਹਦੇ ਖਿਲਾਫ ਤੇ ਮਿਲੀ ਜੰਦਾ ਖੋਲੋ ਜੰਦਾ ਕਿਉਂ ਲਾਇਆ ਤੁਸੀਂ ਜਿੰਦਾ ਸੜੀ ਸੜੀ ਤਾਣਾਗਾਹ ਸਿੰਘ ਡਿਊਟੀ ਅਫਸਰ ਸੀਗਾ ਤੇ ਸਾਨੂੰ ਲਕੀਰ ਲਾਲ ਨੇ ਇੱਥੇ ਲਿਖਤੀ ਦਰਖਾਸਤ ਥਾਣਾ ਆ ਕੇ ਦਿੱਤੀ ਹੈ ਉਹਨੇ ਦੱਸਿਆ ਹੈ ਕਿ ਅਸੀਂ ਸੈਲਾ ਚੌਂਕੀ ਤੋਂ ਪਰਵਾਨਾ ਨੋਟ ਕਰਾਉਣ ਲਈ ਮੇਰੇ ਨਾਲ ਗੁਰਮਿੰਦਰ ਸਿੰਘ ਭਾੜੀ ਆ ਅਸੀਂ ਦੋਨੋਂ ਆ ਗਏ ਸੀਗੇ ਜਿੱਥੇ ਮੁੱਖ ਕੀ ਜੀ ਪੰਚਾਇਤ ਨੂੰ ਨਾਲ ਲੈ ਗਏ ਮਨਪ੍ਰੀਤ ਸਿੰਘ ਪੁੱਤਰ ਜਿਹਾਲ ਸਿੰਘ ਵਾਸੀ ਦਿਉਣਾ ਖੁਰਦੇ ਘਰ ਗੇਟ ਉੱਥੇ ਉਹਨਾਂ ਦਾ ਘਰ ਦਾ ਮੇਨ ਗੇਟ ਬੰਦ ਸੀਗਾ ਤਾਂ ਇੱਕ ਛੋਟਾ ਗੇਟ ਜਿਹੜਾ ਉਹ ਖੁੱਲਾ ਸੀ ਉੱਥੋਂ ਇੰਟਰ ਹੋਇਆ ਉਹਨੀਂ ਆਵਾਜ਼ ਮਾਰੀ ਤੇ ਉਹਨਾਂ ਦੀ ਜਿਹੜੀ ਵਾਈਫ ਤੇ ਉਹਨਾਂ ਦੀ ਨੂੰਹ ਇਹ ਦੋਨੋਂ ਕੋਠੇ ਦੇ ਉੱਪਰ ਚੜ ਗਈਆਂ ਇਹਨਾਂ ਦੋਨਾਂ ਨੇ ਇਹਨਾਂ ਤੇ ਇੱਟਾਂ ਪਸਾਣੀਆਂ ਸ਼ੁਰੂ ਕਰਤੀਆਂ ਤੇ ਜਿਹੜਾ ਇਹ ਜਿਹਾਲ ਸਿੰਘ ਹੈ ਇਹਨਾਂ ਦੇ ਮਗਰ ਤਪਾਨ ਲੈ ਕੇ ਦੌੜਿਆ ਤੇ ਇਹ ਭੱਜ ਕੇ ਆਪਣੀ ਨੀ ਜਾਨ ਬਚਾਈ ਹੈ ਇਹ ਕੋਈ ਇਹਨਾਂ ਨੇ ਵੀਡੀਓ ਕਲੀਪਰ ਸਾਨੂੰ ਪੇਸ਼ ਕੀਤੀ ਹੈ ਕਿ ਅਸੀਂ ਉਹਦੇ ਆਧਾਰ ਤੇ ਇੱਕ ਮੁਕਦਮਾ 114/225 ਦਾਜੇ ਰਜਿਸਟਰ ਗਰਸ਼ੰਕਰ ਕੀਤਾ ਹੈ ਤੇ ਦੋਸ਼ੀਆਂ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ